ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਜੌਬਸ ਐਂਡ ਕਰੀਅਰ ਤੇ। ਹਾਜ਼ਰ ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਨੋਟੀਫਿਕੇਸ਼ਨ ਹੈ ਜੀ, ਪੰਜਾਬ ਦੇ ਸਿਹਤ ਵਿਭਾਗ ਵੱਲੋਂ ਜਾਰੀ ਕੀਤਾ ਗਿਆ। ਰੈਗੂਲਰ ਬੇਸ ਤੇ ਇਹਨਾਂ ਵੱਲੋਂ ਅਸਾਮੀਆਂ ਜਾਰੀ ਹੋਈਆਂ ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ, ਜਿਨ੍ਹਾਂ ਦੇ ਲਈ ਜੋ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਜ਼ ਫਰੀਦਕੋਟ ਵੱਲੋਂ ਇਹ ਭਰਤੀ ਹੈ ਕੀਤੀ ਜਾਣੀ ਹੈ। ਪੋਸਟਾਂ ਦੀ ਪੂਰੀ ਜਾਣਕਾਰੀ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਜਿਹੜੇ ਵੀ ਸਾਡੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਆਲ ਨੋਟੀਫਿਕੇਸ਼ਨ ਔਨ ਜ਼ਰੂਰ ਕਰ ਲਿਓ, ਤਾਂ ਜੋ ਜਿਵੇਂ ਸਾਡੇ ਚੈਨਲ ਤੇ ਕੋਈ ਸਰਕਾਰੀ ਨੌਕਰੀਆਂ ਦੇ ਸੰਬੰਧ ਵਿੱਚ ਵੀਡੀਓ ਬਣ ਕੇ ਅਪਲੋਡ ਹੁੰਦਾ ਹੈ, ਉਹਦਾ ਨੋਟੀਫਿਕੇਸ਼ਨ, ਉਹਦਾ ਅਪਡੇਟ ਤੁਹਾਡੇ ਫੋਨ ਤੇ ਤੁਹਾਨੂੰ ਮਿਲ ਜਾ ਕਰੂਗਾ ਤੇ ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕੋਗੇ। ਬਿਨਾਂ ਕਿਸੇ ਦੇਰੀ ਸਿੱਧੇ ਨੋਟੀਫਿਕੇਸ਼ਨ ਤੇ ਚੱਲਦੇ ਹਾਂ ਜੀ, ਜੋ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਜ਼ ਫਰੀਦਕੋਟ ਵੱਲੋਂ ਪੰਜਾਬ ਦੇ ਸਿਹਤ ਵਿਭਾਗ ਦੇ ਵਿੱਚ ਡਾਇਲਸਿਸ ਟੈਕਨੀਸ਼ੀਅਨ ਦੇ ਲਈ ਜੋ 35 ਅਸਾਮੀਆਂ ਭਰੀਆਂ ਜਾਣੀਆਂ। ਇਹਨਾਂ ਅਸਾਮੀਆਂ ਦੇ ਲਈ ਜੋ ਅਪਲਾਈ ਕਰਨ ਦੀ ਮਿਤੀ ਹੈ, 27 ਨਵੰਬਰ ਤੋਂ ਲੈ ਕੇ 17 ਦਸੰਬਰ ਤੱਕ ਰਹਿਣ ਵਾਲੀ ਹੈ। ਆਨਲਾਈਨ ਅਪਲਾਈ ਕੀਤਾ ਜਾਊਗਾ ਜੀ ਬਾਬਾ ਫਰੀਦ ਯੂਨੀਵਰਸਿਟੀ ਦੀ ਵੈਬਸਾਈਟ ਤੇ, www.bfuhs.ac.in ਇਸ ਵੈਬਸਾਈਟ ਦਾ ਨਾਮ ਹੈ ਜੀ, ਗੂਗਲ 'ਚ ਵੀ ਸਰਚ ਕਰ ਸਕਦੇ ਹੋ। ਇਹਨਾਂ ਪੋਸਟਾਂ ਦੇ ਲਈ ਜੋ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ, ਉਹਦੇ ਲਈ ਜੋ ਫਾਰਮ ਹੈ ਆਨਲਾਈਨ ਇਹਨਾਂ ਦੀ ਵੈਬਸਾਈਟ ਤੇ ਤੁਹਾਨੂੰ ਮਿਲੂਗਾ। ਫੀਸ ਕਿੰਨੀ ਹੈ, ਉਹ ਆਪਾਂ ਅੱਗੇ ਤੁਹਾਡੇ ਨਾਲ ਡਿਸਕਸ ਕਰਦੇ ਹਾਂ, ਤੇ ਅਸਾਮੀਆਂ ਦੀ ਸਪੈਸ਼ਲਿਟੀ ਵਾਈਜ਼ ਜੋ ਵੇਰਵਾ ਹੈ, ਉਹ ਤੁਹਾਨੂੰ ਇਹਨਾਂ ਦੇ ਡਿਟੇਲ ਨੋਟੀਫਿਕੇਸ਼ਨ ਦੇ ਵਿੱਚ ਮਿਲੂਗਾ, ਜੋ ਕਿ ਫਿਲਹਾਲ ਇਹਨਾਂ ਵੱਲੋਂ ਹਲੇ ਤੱਕ ਜਾਰੀ ਨਹੀਂ ਕੀਤਾ ਗਿਆ ਇਹਨਾਂ ਦੀ ਵੈਬਸਾਈਟ ਤੇ। ਜਿਵੇਂ ਜਾਰੀ ਹੁੰਦਾ, ਆਪਾਂ ਤੁਹਾਡੇ ਲਈ ਉਹਦਾ ਇੱਕ ਵੀਡੀਓ ਲੈ ਕੇ ਆਵਾਂਗੇ। ਤਾਂ ਅੱਗੇ ਆਪਾਂ ਇਹਨਾਂ ਪੋਸਟਾਂ ਦੇ ਸੰਬੰਧ ਵਿੱਚ ਫੀਸ ਦੀ ਗੱਲ ਕਰਦੇ ਹਾਂ, ਜੋ ਇਹਨਾਂ ਵੱਲੋਂ ਅਪਲਾਈ ਕਰਨ ਸਮੇਂ ਆਨਲਾਈਨ ਤੁਹਾਡੇ ਤੋਂ ਲਈ ਜਾਣੀ ਹੈ ਜੀ। ਐਸਸੀ ਕੈਟਾਗਰੀ ਨੂੰ ਛੱਡ ਕੇ ਬਾਕੀ ਸਾਰੀਆਂ ਕੈਟਾਗਰੀਜ਼ ਦੇ ਲਈ 2360 ਰੁਪਏ ਜੋ ਫੀਸ ਹੈ ਰਹਿਣ ਵਾਲੀ, 2000 ਪਲੱਸ ਜੀਐਸਟੀ, ਤੇ ਐਸਸੀ ਕੈਟਾਗਰੀ ਦੇ ਲਈ ਫੀਸ ਹੈ ਜੋ 1180 ਰੁਪਏ ਰਹਿਣ ਵਾਲੀ ਹੈ, 1000 ਪਲੱਸ ਜੀਐਸਟੀ। ਤਾਂ ਇਹ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਜ਼ ਫਰੀਦਕੋਟ ਵੱਲੋਂ ਰੈਗੂਲਰ ਅਸਾਮੀਆਂ ਦੇ ਲਈ ਭਰਤੀ ਕੀਤੀ ਜਾਣੀ ਹੈ, ਜੋ ਕਿ ਪੰਜਾਬ ਦੇ ਸਿਹਤ ਵਿਭਾਗ ਦੇ ਵਿੱਚ ਹੋਣੀ ਹੈ। ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।